ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗਾ ਜੀ ਦਿਨ ਐਤਵਾਰ। ਪਿਛਲੇ ਸੰਡੇ ਨੂੰ ਮਤਲਬ ਕਿ ਮੈਂ car bazar 'ਚ ਆਇਆ ਸੀਗਾ, ਹੈ ਰਜਿੰਦਰ ਬਾਈ?
ਹਾਂਜੀ ਹਾਂਜੀ।
ਪਿਛਲੇ ਸੰਡੇ ਨੂੰ ਮੈਂ ਨਾ car bazar 'ਚ ਆਇਆ ਸੀਗਾ ਅਤੇ ਉਦੋਂ ਨਾ ਥੋੜ੍ਹਾ ਟਾਈਮ ਸੁਨੇਹਾ ਆ ਗਿਆ, ਮੈਂ ਨਾ ਨੌ ਸਾਢੇ ਨੌ ਵਜੇ ਆ ਗਿਆ, ਮੈਂ ਕਿਤੇ ਬਾਹਰ ਜਾਣਾ ਸੀਗਾ।
ਅੱਛਾ। ਹੂੰ ਹੂੰ।
ਅਤੇ ਉਦੋਂ ਬਾਅਦ ਕੀ ਹੋਇਆ, ਉੱਥੇ ਹਲੇ ਕਾਰਾਂ ਕੂਰਾਂ ਆਈਆਂ ਨਹੀਂ ਸੀਗੀਆਂ।
ਅੱਛਾ।
ਕਾਰਾਂ ਕੂਰਾਂ ਹਲੇ ਆਈਆਂ ਨਹੀਂ ਸੀਗੀਆਂ, ਮੈਂ ਪਹਿਲੀ ਗੇੜੇ ਗੂੜੇ ਜਿਹੇ ਦੇ ਕੇ ਮੁੜ ਆਇਆ ਫਿਰ।
ਚੱਲ ਫਿਰ ਹੁਣ ਚੱਲਦੇ ਆਂ, ਗਰਮਾ ਗਰਮੀ ਦੇਖਦੇ ਹਾਂ।
ਚੱਲ ਗਈ।
ਚਲੋ।
ਚਲੋ ਜੀ ਠੀਕ ਹੈ, ਫਿਰ ਬਣੇ ਰਹੋ ਸਾਡੀ ਆ ਵੀਡੀਓ ਦੇ ਵਿੱਚ, ਤੁਹਾਨੂੰ ਉੱਥੇ ਜਾ ਕੇ ਦਿਖਾਉਣਾ।
ਦੇਖਦੇ ਹਾਂ ਨਵੀਂ ਨਵੀਂ ਕਾਰਾਂ।
ਹਾਂ, ਦੇਖਦੇ ਹਾਂ ਵੀ ਕਿੰਨੀਆਂ ਕੁ ਕਾਰਾਂ ਆਈਆਂ ਨੇਗੀਆਂ, ਠੀਕ ਹੈ, ਕਿੰਨੇ ਕੁ ਅੱਜ ਕਿੰਨਾ ਕੁ ਮੇਲਾ ਭਰਿਆ ਹੋਇਆ ਹੈਗਾ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਚੱਲਦੇ ਹਾਂ ਫਿਰ। ਕਾਰ ਪਾਰਕਿੰਗ ਜੀ ਲੱਗੀ ਜਾਂਦੀ ਹੈ ਮੈਨੂੰ ਤਾਂ।